ਕਿ ਯਾਰੀ ਲੱਗੀ ਤੋਂ ਹੁੰਦਾ ਸੀ ਖੰਡ ਵਰਗਾ, ਟੁੱਟ ਕੇ ਸ਼ਰੀਕ ਬਣ ਗਿਆ, ਉਹ ਗੱਲ ਹੋ ਗਈ। ਬਾਬਾ ਮਲਿਕ ਜੀ ਨੂੰ ਬਦਨਾਮ ਕਰਨ ਵਾਲੀ ਕੁੜੀ ਅੱਜ ਕੈਮਰੇ ਦੇ ਸਾਹਮਣੇ ਆਈ ਹੈ। ਉਹ ਤੁਹਾਡੇ ਸਾਹਮਣੇ ਗੱਲਾਂ ਨਿਕਲਣਗੀਆਂ ਵੀ ਬਾਬਾ ਮਲਿਕ ਮਾੜਾ ਹੈ ਜਾਂ ਰਾਜਦੀਪ ਬਰੇਟਾ ਮਾੜੀ ਹੈ। ਉਹ ਗੱਲਾਂ ਤੁਹਾਡੇ ਕੈਮਰੇ ਦੇ ਸਾਹਮਣੇ ਰੂਬਰੂ ਕਰਾਉਂਦੇ ਆ ਮੈਡਮ ਰਾਜਦੀਪ ਜੀ ਨਾਲ। ਰਾਜਦੀਪ ਜੀ ਨਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਹਾਂਜੀ, ਹਾਂਜੀ, ਬਹੁਤ ਵਧੀਆ।
ਕਿਵੇਂ ਚੱਲਦਾ ਜੀ ਕੰਮ ਕਾਰ?
ਬਹੁਤ ਵਧੀਆ ਜੀ।
ਕਹਿੰਦੇ ਸੋਸ਼ਲ ਮੀਡੀਆ ਤੇ ਸਟਾਰ ਹੋ ਅੱਜ ਕੱਲ੍ਹ ਦੇ ਟਾਈਮ 'ਚ।
ਹਾਂਜੀ, ਹਾਂਜੀ।
ਹੈਂ?
ਹਾਂਜੀ।
ਚਲੋ, ਵਾਹਿਗੁਰੂ ਦੀ ਕਿਰਪਾ ਹੈ ਨਾ, ਐਵੇਂ ਹੀ ਰੱਖੇ ਤੁਹਾਡੇ ਤੇ ਕਿਰਪਾ। ਨਹੀਂ, ਮੈਨੂੰ ਇੱਕ ਗੱਲ ਦੱਸੋ ਜੀ, ਆਹ ਜਿਹੜੀ ਬਾਬਾ ਮਲਿਕ ਜੀ ਵਾਲੀ ਗੱਲ ਹੈ, ਜਿਹੜਾ ਬਠਿੰਡੇ ਵਾਲਾ ਬਾਬਾ ਬਣਿਆ ਫਿਰਦਾ ਹੈ, ਇਹ ਸੱਚੀ ਗੱਲ ਹੈ ਵੀ ਤੁਸੀਂ ਇਹਨਾਂ ਦੀ GF ਹੁੰਦੇ ਸੀ ਕਿਸੇ ਟਾਈਮ 'ਚ?
ਹਾਂਜੀ, ਵਾਈਫ ਵੀ ਰਹੇ ਹਾਂ ਜੀ।
ਮੈਡਮ ਜੀ ਨੇ ਸਾਰਾ ਸੱਚ ਦੱਸਿਆ, ਕਹਿੰਦੀ ਵੀ ਮੈਂ GF ਹੁੰਦੀ ਸੀ, ਕੋਈ ਲੁਕੋ ਨਹੀਂ ਰੱਖਿਆ, ਕੋਈ ਓਹਲਾ ਨਹੀਂ ਰੱਖਿਆ, ਕੋਈ ਪੋਲਾ ਨਹੀਂ ਰੱਖਿਆ। ਐਡੀ ਗੱਲਬਾਤ ਕੈਮਰੇ ਦੇ ਸਾਹਮਣੇ ਬੋਲਣਾ ਜਿਗਰਾ ਹੋਣਾ ਚਾਹੀਦਾ, ਜਿਗਰੇ ਤੋਂ ਬਿਨਾਂ ਨਹੀਂ ਕੋਈ ਬੋਲ ਸਕਦਾ। ਮਤਲਬ ਖਾਨਦਾਨ ਦੀ ਕੁੜੀ ਹੈ, ਵਧੀਆ ਪਰਿਵਾਰ ਚੋਂ ਕੁੜੀ ਹੈ। ਸਹੀ ਗੱਲ ਹੈ ਜੀ?
ਹਾਂਜੀ, ਹਾਂਜੀ।
ਤੇ ਆ ਬਾਬੇ ਮਲਿਕ ਜੀ ਵਾਲਾ ਕੀ ਚੱਕਰ ਪਿਆ ਫਿਰ?
ਚੱਕਰ ਤਾਂ ਜੀ ਬਸ ਤੁਹਾਨੂੰ ਪਤਾ ਹੀ ਹੈਗਾ, ਨਹੀਂ ਨਿਭੀ ਹੈਗੀ, ਦੇਖੋ ਨਾ, ਡਿਵੋਰਸ ਹੋ ਗਿਆ ਤੇ ਪਹਿਲਾਂ ਵੀ ਵਧੀਆ ਕਾਲਜ ਟਾਈਮ 'ਚ ਪੜ੍ਹਦੇ ਸੀ, ਰਿਲੇਸ਼ਨ 'ਚ ਵੀ 3-4 ਸਾਲ ਰਹੇ ਆਂਗੇ।
ਠੀਕ ਹੈ।
ਤੇ ਇਹ ਤੋਂ ਬਾਅਦ ਮੰਨ ਲਓ ਨਾ ਸਾਡੇ ਜ਼ਮੀਨ ਜਮੂਨ ਵੀ ਬਹੁਤ ਹੈਗੀ।
ਕਿੰਨੇ ਕੁ ਜ਼ਮੀਨ ਹੈ ਜੀ ਤੁਹਾਡੇ?
ਸਾਡੇ ਹੈਗੇ ਆ ਜੀ 1200, 1250 ਕਿੱਲਾ।
1250 ਕਿੱਲੇ ਹੋਣ ਦੇ ਬਾਵਜੂਦ ਇੱਕ ਸੜੇ ਹੋਏ ਬੰਦੇ ਨਾਲ ਮਤਲਬ ਵਿਆਹ ਕਰਾਇਆ, ਤੁਹਾਨੂੰ ਪਤਾ ਹੀ ਹੈ ਨਾ ਬਾਬੇ ਮਲਿਕ ਜੀ ਦਾ। ਤੇ ਆਪਾਂ ਬਾਕੀ ਹੋਰ ਗੱਲਾਂ ਕਰਦੇ ਭੈਣ ਜੀ ਨਾਲ।
ਹਾਂਜੀ।
1250 ਕਿੱਲਾ ਜ਼ਮੀਨ ਦਾ?
ਹਾਂਜੀ, ਹਾਂਜੀ।
ਫਿਰ ਤਾਂ ਮਤਲਬ ਹੈਲੀਕਾਪਟਰ ਨਾਲ ਹੀ ਵਾਹੁੰਦੇ ਹੋਣੇ ਭੈਣ ਜੀ?
ਹਾਂਜੀ, ਹਾਂਜੀ।
ਦਵਾਈ ਦਵੂਈ ਫਿਰ ਹੈਲੀਕਾਪਟਰ ਨਾਲ ਹੀ ਛਿੜਕਦੇ ਹੋ? 12.5 ਕਿ 17 ਕੁ ਕਿੱਲੇ ਹੁੰਦੇ ਨੇ ਸਾਡੇ ਹਿਸਾਬ ਨਾਲ ਕਿਲੋਮੀਟਰ 'ਚ।
ਨਾ ਜੀ, ਬਸ ਉਹ ਡੈਡੀ ਹੋਰਾਂ ਨੂੰ ਪਤਾ ਹੋਊਗਾ, ਦੇਖੋ ਨਾ।
ਅੱਛਾ।
ਵੀ ਕਿਵੇਂ ਸੰਭਾਲਦੇ ਆ ਖੇਤੀਬਾੜੀ।
ਫਿਰ ਤਾਂ 30-40 ਕਿਲੋਮੀਟਰ ਦੇ ਏਰੀਏ ਤੁਹਾਡੀ ਉਹ ਜ਼ਮੀਨ ਲੱਗਦੀ ਹੈ?
ਹਾਂਜੀ, ਹਾਂਜੀ, ਹਾਂਜੀ।
ਅੱਛਾ, ਜਿੱਥੇ ਤੱਕ ਨਿਗਾਹ ਜਾਂਦੀ ਹੈ।
ਹਾਂਜੀ।
ਠੀਕ ਹੈ, ਠੀਕ ਹੈ।
ਤੇ ਮੈਂ ਇਹ ਸੋਚਿਆ ਸੀਗਾ ਵੀ ਚਲੋ ਵਧੀਆ ਹਨਾ, ਵੀ ਇਹਨਾਂ ਦਾ ਟਾਈਮ ਪਾਸ ਹੋਈ ਜਾਊਗਾ, ਇਹ ਘਰੋਂ ਥੋੜਾ ਜਿਹਾ ਠੀਕ ਠਾਕ ਜਿਹੇ ਨੇਗੇ ਹਨਾ, ਵੀ ਚਲੋ ਵਧੀਆ ਰਿਸ਼ਤਾ ਨਿਭੂਗਾ ਆਪਣਾ। ਤੇ ਪਰ ਇਹਨਾਂ ਦੇ ਕੋਈ ਇਰਾਦੇ ਜਿਹੇ ਲੱਗੇ ਨਹੀਂ ਹੈਗੇ ਆਪਾਂ ਨੂੰ ਕੋਈ ਨਿਭਾਉਣ ਵਾਲੇ। ਤੇ ਮੈਂ ਕਿਹਾ ਵੀ ਸੀ, ਬਹੁਤ ਸਮਝਾਇਆ ਸੀਗਾ ਵੀ ਆਹ ਲੱਛਣਾਂ 'ਚ ਨਾ ਪਾਓ ਤੁਸੀਂ ਹਨਾ, ਵੀ ਕੀ ਮੰਗਦੇ ਹੋਗੇ।
ਨਹੀਂ, ਮਤਲਬ ਪੈਸਾ ਤੁਹਾਡੇ ਕੋਲੇ ਪੂਰਾ ਸੀ, ਉਹਨੇ ਤਾਂ ਇਕੱਲਾ ਰਹਿਣਾ ਸੀਗਾ, ਕੁਝ ਵੀ ਨਹੀਂ ਕਰਨਾ ਸੀ, ਮੌਜਾਂ ਕਰਦੇ ਸੀ, ਵਧੀਆ ਤੁਹਾਡੇ ਕੋਲੇ ਗੱਡੀਆਂ, ਕਾਰਾਂ, ਤੇ ਫਿਰ ਅਚਾਨਕ ਉਹ ਬਾਬਾ ਜਾਂ ਤੁਹਾਡੇ ਨਾਲ ਤਲਾਕ ਦੀ ਵਜ੍ਹਾ ਕਾਰਨ ਕੀ ਹੋਇਆ?
ਬਸ ਇਹ ਖੁਦ ਹੀ ਨਹੀਂ ਪਤਾ ਲੱਗਿਆ ਹੈਗਾ ਵੀ ਇਹ ਹੋਇਆ ਕੀ ਹੈਗਾ ਨਾ।
ਨਹੀਂ ਮੈਡਮ ਜੀ, ਐਂ ਤਾਂ ਕੋਈ ਨਾ ਕੋਈ ਤਾਂ ਗੱਲ ਹੋਣੀ, ਮਤਲਬ ਥੋੜੀ ਮੋਟੀ ਤਾਂ ਵਿੱਚੋਂ, ਮਤਲਬ ਤੁਹਾਡੀ ਮੰਮੀ ਡੈਡੀ ਨੂੰ ਪੁੱਠਾ ਬੋਲਦਾ ਹੋਵੇ, ਤੁਹਾਡੇ ਭਰਾ ਨੂੰ ਬੋਲਦਾ ਹੋਵੇ, ਕਿਸੇ ਨੂੰ ਤਾਂ ਬੋਲਦਾ ਹੀ ਹੋਣਾ ਨਾ, ਕੋਈ ਨਾ ਕੋਈ ਤਾਂ ਕਾਰਨ ਬਣਦਾ ਨਾ, ਐਂ ਤਾਂ ਬਣਦਾ ਨਹੀਂ ਹੈਗਾ ਗੱਲ।
ਨਹੀਂ, ਸਾਡੇ ਦੋਨੇ ਜੀਆਂ ਦੀ ਨਹੀਂ ਨਿਭੀ ਹੈਗੀ ਜੀ।
ਅੱਛਾ, ਤੁਹਾਡੇ ਦੋਨੇ ਜੀਆਂ ਦੀ ਨਹੀਂ ਬਣੀ?
ਹਾਂਜੀ, ਹਾਂਜੀ।
ਨਹੀਂ, ਜੇ ਤੁਸੀਂ ਕਹਿ ਰਹੇ ਹੋ ਵੀ ਬਾਬਾ ਬਦਨਾਮ ਕਰ ਰਿਹਾ ਹੈ, ਬਦਨਾਮ ਤਾਂ ਫਿਰ ਤੁਸੀਂ ਵੀ ਕਰ ਰਹੇ ਹੋ ਮੈਡਮ ਉਹਨਾਂ ਨੂੰ।
ਅਸੀਂ ਬਦਨਾਮ ਨੂੰ ਕੀ ਬਦਨਾਮ ਕਰਦੇ ਆਂਗੇ? ਉਹ ਸਾਨੂੰ ਖੁਦ ਬਦਨਾਮ ਕਰਨ ਲੱਗ ਰਿਹਾ ਹੈਗਾ। ਉਹਦਾ ਪਤਾ ਵੀ ਨਹੀਂ ਲੱਗਣਾ ਜਦੋਂ ਅਸੀਂ ਨੇ ਚੌਂਟਾ ਚਕਵਾਤਾ। ਉਹ ਕੀ ਬਦਦੁਆਵਾਂ ਦਿੰਦਾ ਗਾ?
ਇਹਨੂੰ ਜਦੋਂ ਡਿਵੋਰਸ ਹੋਇਆ ਤੁਹਾਡਾ, ਤੁਸੀਂ ਕਿੰਨੇ ਕੁ ਰੁਪਏ ਦਿੱਤੇ ਨੇ ਇਹਨਾਂ ਨੂੰ?
ਮੈਂ ਦਿੱਤਾ ਸੀ ਜੀ 2.5-3 ਕਰੋੜ ਰੁਪਏ।
ਨਹੀਂ, ਮਤਲਬ ਪੈਸੇ ਤਾਂ ਆਖਰ ਮੁੰਡਾ ਦਿੰਦਾ ਹੁੰਦਾ ਕੁੜੀਆਂ ਨੂੰ, ਤੁਸੀਂ ਆਪ ਦਿੱਤਾ, ਇਹ ਕਾਰਨ ਕੀ? ਤੁਸੀਂ ਛੁਟਕਾਰਾ ਚਾਹੁੰਦੇ ਸੀ?
ਹਾਂਜੀ, ਹਾਂਜੀ, ਮੈਂ ਪੈਂਡਾ ਛੁਡਾਉਣਾ ਚਾਹੁੰਦੀ ਸੀ ਜੀ।
ਮਤਲਬ ਪੈਸੇ ਤਾਂ ਕੋਈ ਕਮੀ ਨਹੀਂ ਨਾ?
ਹਾਂਜੀ।
ਆਪਾਂ ਦੇਖ ਹੀ ਸਕਦੇ ਹਾਂ। ਮਤਲਬ ਜਿਹੜੇ ਹਿਸਾਬ ਨਾਲ ਤੁਸੀਂ ਪੈਸਾ ਦਿਆ, ਫਿਰ ਉਹਨੇ ਪੈਸੇ ਦਾ ਕੀ ਕਰਿਆ?
ਕਰਨਾ ਕੀ ਸੀਗਾ, ਡੇਰਾ ਖੋਲ੍ਹਿਆ ਗਾ।
ਅੱਛਾ, ਡੇਰਾ, ਤੁਹਾਡੇ ਪੈਸੇ ਨਾਲ ਡੇਰਾ ਖੋਲ੍ਹਿਆ ਹੈ।
ਲਾਹੌਰ ਉਹਦੇ ਮਲੰਗ ਦੇ ਪੱਲੇ ਕੀ ਸੀਗਾ?
ਅੱਛਾ ਅੱਛਾ, ਤੁਹਾਡੇ ਪੈਸੇ ਨਾਲ ਹੀ ਡੇਰਾ ਖੋਲ੍ਹਿਆ ਹੈ।
ਹਾਂਜੀ, ਹਾਂਜੀ।
ਇਹ ਤਾਂ ਬਹੁਤ ਵੱਡੀ ਗੱਲ ਹੈ। ਤੇ ਫਿਰ ਉਹ ਤਾਂ ਠੱਗਦਾ ਬਹੁਤ ਹੈ, ਹੈਂ?
ਹਾਂਜੀ, ਹਾਂਜੀ, ਹੋਰ।
ਤੇ ਇੱਕ ਗੱਲ ਮੈਂ ਹੋਰ ਕਹਿ ਰਿਹਾ ਸੀ, ਜਿਹੜੇ ਹਿਸਾਬ ਨਾਲ ਤੁਹਾਡੀ ਜ਼ਮੀਨ ਹੈ, ਤੁਹਾਡੀ ਤਾਂ ਰਿਸ਼ਤੇਦਾਰੀਆਂ ਵੀ ਬਾਹਲੀ ਤਕੜੇ ਬੰਦਿਆਂ ਨਾਲ ਹੋਣੀ।
ਹਾਂਜੀ, ਹਾਂਜੀ, ਤੇ ਆਪਣਾ ਸੁਖਬੀਰ ਬਾਦਲ ਆ ਜਿਹੜਾ, ਉਹ ਤਾਂ ਹੈਗਾ ਮਾਸੀ ਦਾ ਮੁੰਡਾ।
ਅੱਛਾ, ਸੁਖਬੀਰ ਬਾਦਲ ਜੀ, ਮਤਲਬ ਭੈਣ ਜੀ ਦੇ ਮਾਸੀ ਦੇ ਮੁੰਡੇ ਨੇ, ਜਿਹਨੂੰ ਆਪਾਂ ਸੁੱਖਾ ਗੱਪੀ ਕਹਿੰਦੇ ਆ।
ਹਾਂਜੀ, ਹਾਂਜੀ।
ਹਾਂ, ਹਾਂ।
ਨਹੀਂ, ਗੱਪੀ ਨਹੀਂ ਹੈਗੇ ਉਹ, ਵੈਸੇ ਉਹ ਲੋਕ ਕਹਿ ਦਿੰਦੇ ਨੇ।
ਅੱਛਾ, ਅੱਛਾ, ਅੱਛਾ।
ਹਾਂਜੀ, ਊਂ ਤਾਂ ਬਹੁਤ ਵਧੀਆ ਨੇਗੇ। ਤੇ ਭਗਵੰਤ ਮਾਨ ਮੇਰੀ ਭੂਆ ਦਾ ਮੁੰਡਾ ਹੈਗਾ।
ਅੱਛਾ, ਭਗਵੰਤ ਮਾਨ ਭੂਆ ਦਾ ਮੁੰਡਾ, ਮਤਲਬ ਇਹਨਾਂ ਤਾਂ ਆਪਸ ਚ ਬਣਦੀ ਨਹੀਂ, ਫਿਰ ਤੁਹਾਡੀ ਰਿਸ਼ਤੇਦਾਰੀਆਂ ਕਿਵੇਂ ਬਣ ਗਈਆਂ ਭੈਣ ਜੀ?
ਲੈ ਫਿਰ ਹੁਣ ਸਾਡੇ ਨਾਲ ਤਾਂ ਰਿਸ਼ਤੇਦਾਰੀ ਹੈ ਗਈ ਹੈ, ਉਹਨਾਂ ਦੀ ਚਾਹੇ ਆਪਸ ਲਈ ਨਹੀਂ ਬਣਦੀ, ਸਾਡੀ ਤਾਂ ਬਣਦੀ ਹੈ।
ਅੱਛਾ।
ਜ਼ਰੂਰੀ ਥੋੜਾ ਗਾ।
ਤੇ ਕਾਂਗਰਸ ਚ?
ਕਾਂਗਰਸ ਚ, ਹਾਂਜੀ, ਉਹਨਾਂ ਨਾਲ ਵੀ ਬਹੁਤ ਵਧੀਆ ਹੈਗੀ ਆਪਣੀ ਹਾਂਜੀ, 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 ਉਹ ਮੇਰੇ ਚਾਚਾ ਸਹੁਰਾ ਜੀ ਨੇ।
ਅੱਛਾ, ਕੈਪਟਨ ਅਮਰਿੰਦਰ ਸਿੰਘ ਨਾਲ। ਅੱਛਾ, ਚਾਚਾ ਸਹੁਰਾ ਜੀ ਨੇ, ਦਾ ਮਤਲਬ ਘਰੀਂ ਪਾਰਟੀਆਂ ਚੱਕੀ ਫਿਰਦੇ ਨੇ ਪੰਜਾਬੀਓ, ਘਰੀਂ ਪਾਰਟੀਆਂ ਤਾਂ ਆਪਾਂ ਨੂੰ ਹੀ, ਪੰਜਾਬ ਦੇ ਲੋਕਾਂ ਨੂੰ ਹੀ ਲੜਾ ਕੇ ਰਾਜੀ ਨੇ, ਪਾਰਟੀਆਂ ਤਾਂ ਇਹਨਾਂ ਦੀ ਇਕੱਠੀਆਂ ਹੁੰਦੀਆਂ ਨੇ। ਤੇ ਮੈਂ ਕਹਿਣਾ ਚਾਹੂੰਗਾ ਚੱਕੀ ਵਾਲੇ ਬਾਈ ਜੀ ਨੂੰ, ਬਾਈ ਜੀ ਪਾਣੀ ਦੇ ਗਲਾਸ ਦੀ ਕਿਰਪਾਲਤਾ ਕਰੋ ਮਾੜੀ ਜੀ। ਤੇ ਅੱਗੇ ਆਪਾਂ ਗੱਲ ਕਰਦੇ ਹਾਂ, ਤੇ ਮਤਲਬ ਜਿਵੇਂ ਫਿਰ ਤੁਸੀਂ ਪੰਜਾਬ ਦੇ ਲੋਕਾਂ ਨੂੰ ਭੰਡਦੇ ਹੋ ਜਾਂ ਵੋਟਾਂ ਪਵਾਉਂਦੇ ਹੋ, ਉਹ ਕਿਹੜੇ ਹਿਸਾਬ ਨਾਲ ਕਰਦੇ ਹੋ ਫਿਰ ਤੁਸੀਂ?
ਉਹ ਤਾਂ ਜੀ ਫਿਰ ਕਰਨਾ ਪੈਂਦਾ ਨਾ ਇੰਨਾ ਕੁ।
ਇਹ ਡਰਾਮਾ ਹੀ ਹੁੰਦਾ ਮਤਲਬ ਇੱਕ ਕਿਸਮ ਦਾ? ਸਾਰਾ ਡਰਾਮਾ?
ਹਾਂਜੀ, ਹਾਂਜੀ।
ਟੋਟਲ ਵਾਡੇ ਤੋਂ?
ਹਾਂਜੀ।
ਹੁਣ ਤੁਸੀਂ ਸਾਰੇ ਇਕੱਠੇ ਬਹਿੰਦੇ ਹੋ?
ਹਾਂਜੀ, ਲੈ ਫਿਰ ਹੁਣ ਪਰਿਵਾਰ ਆ, ਇਕੱਠੇ ਹੀ ਰਵਾਂਗੇ।
ਇਕੱਠੇ ਰਹਿੰਦੇ ਹੋ?
ਖੜਨਾ ਵੀ ਹੈ, ਬੈਠਣਾ ਵੀ ਹੈ, ਰਿਸ਼ਤੇਦਾਰਾਂ ਚ ਆਉਣਾ ਜਾਣਾ, ਕੋਈ ਵਿਆਹ ਸ਼ਾਦੀ ਹੁੰਦੀ ਹੈ, ਉਦੋਂ ਇਕੱਠੇ ਹੀ ਹੁੰਦੇ ਆ।
ਤੇ ਇੱਕ ਮਲਿਕ ਬਾਬਾ ਜੀ ਕਹਿ ਰਹੇ ਸੀ ਵੀ ਉਹਦਾ ਬੇੜਾ ਬਹਿ ਜੇ, ਉਹਨੇ ਆਈਡੀ ਹੈਕ ਕਰੀ ਆ, ਉਹਦਾ ਕੀ ਕਾਰਨ ਹੈ ਸਾਰਾ?
ਨਹੀਂ, ਇਹੋ ਜਿਹਾ ਤਾਂ ਕੁਛ ਨਹੀਂ, ਆਪਾਂ ਤਾਂ ਕਰਿਆ ਨਹੀਂ ਹੈਗਾ।
ਨਹੀਂ, ਉਹਨੇ ਤਾਂ ਕਿਹਾ, ਕਹਿੰਦਾ ਵੀ ਆਈਡੀ ਹੈਕ ਕਰਕੇ, ਮੈਂ ਤਾਂ ਕਹਿੰਦਾ ਅੱਲਾ ਕਰਕੇ ਉਹਦਾ ਬੇੜਾ ਬਹਿ ਜੇ। ਆਈਡੀ ਤੂੰ ਹੈਕ ਕੀਤੀ ਹੈ, ਉਹਦਾ ਮਤਲਬ ਬਦਦੁਆਵਾਂ ਤਾਂ ਫਿਰ ਤੈਨੂੰ ਹੀ ਦਿੰਦਾ ਨਾ ਗੁੱਡੀ।
ਨਹੀਂ, ਉਹਦੇ ਕੁਛ ਨਹੀਂ ਲੱਗਦਾ ਆਪਾਂ ਨੂੰ ਐਵੇਂ ਦਾ, ਬਸ ਦੇਖੋ ਨਾ, ਬਾਅਦ ਚ ਤਾਂ ਅਗਲਾ ਬਦਨਾਮ ਹੀ ਕਰਦਾ ਹੁੰਦਾ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ।
ਨਹੀਂ, ਜੇ ਮਤਲਬ ਤੇਰੇ ਤੇ ਉਹਨੇ ਕੋਈ ਕਾਲਾ ਜਾਦੂ ਕਰਾਤਾ ਜਾਂ ਕੁਛ ਹੋਰ ਕਰਾਤਾ?
ਨਹੀਂ, ਉਹਦੇ ਕੋਲ ਇਹੋ ਜਿਹਾ ਕੁਛ ਨਹੀਂ ਹੈਗਾ।
ਨਹੀਂ, ਤੁਹਾਡੇ ਕੋਲੇ ਪਾਵਰ ਹੈ, ਮਤਲਬ ਇਸ ਟਾਈਮ ਤੁਸੀਂ ਕੁਛ ਵੀ ਕਰਾ ਸਕਦੇ ਹੋ, ਮੈਂ ਚੁਕਵਾ ਦੋ, ਕੀ ਹੁੰਦਾ ਫਿਰ, ਕੀ ਹੁੰਦਾ? ਤੁਸੀਂ ਮਾੜਾ ਜਿਹਾ ਕਹਿ ਕੇ ਆਪਦੇ ਭੂਆ ਦੇ ਮੁੰਡੇ ਨੂੰ ਕਰ ਦਿਓ।
ਕਾਹਦੇ ਵਾਸਤੇ?
ਅੱਛਾ।
ਹੋਰ?
ਉਹ ਪਹੁੰਚ ਤਾਂ ਤੁਹਾਡੀ ਪੂਰੀ ਹੈ, ਕਰਾਉਣ ਕਰੂਣ ਨੂੰ ਤਾਂ ਤੁਸੀਂ ਹੱਥ ਨੇ ਗਾਇਬ ਕਰਾ ਦਿਓ।
ਡੇਰੇ ਚ ਚੁਕਾ ਦਾਂਗੇ।
ਅੱਛਾ, ਡੇਰੇ ਚੋਂ ਹੀ ਚੁਕਾ ਦੇਣਗੇ ਭੈਣ ਜੀ, ਕਹਿੰਦੇ ਡੇਰੇ ਚੋਂ ਹੀ ਚੁਕਾ ਦੇਣਗੇ। ਤੇ ਆ ਬਾਈ ਜੀ ਫਿਰ ਤੁਹਾਡੇ ਲਵੀ ਰਹਿੰਦਾ ਹੈ ਪੱਕਾ?
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤੇ ਆਪਾਂ ਪਾਣੀ ਪੀ ਲਈਏ ਦਰਸ਼ਕੋ 2 ਮਿੰਟ।
ਤੇ ਮੈਂ ਜਿਹੜੀ ਗੱਲ ਕਰ ਰਿਹਾ ਸੀ ਵੀ ਆਹ ਫਿਰ ਬਾਬਾ ਤੁਹਾਡੇ ਤੇ ਜਿਹੜੇ ਇਲਜ਼ਾਮ ਲਾਉਂਦਾ, ਇਹਦਾ ਕੀ ਕਰਨਾ ਚਾਹੋਗੇ ਤੁਸੀਂ?
ਉਹ ਕੁੱਤਾ ਭੌਂਕਦਾ ਗਾ।
ਅੱਛਾ।
ਹਾਂਜੀ।
ਬਹੁਤ ਮਾੜੀ ਗੱਲ ਹੈ। ਨਹੀਂ, ਤੁਸੀਂ ਇਹਨੂੰ ਫਿਰ ਵਾਰਨਿੰਗ ਵੂਰਨਿੰਗ ਦੇ ਦਿਓ ਕੋਈ ਵੀ, ਇਹ ਤਾਂ ਬੜੀ ਗਲਤ ਗੱਲ ਹੈ। ਇਹ ਕਹਿੰਦਾ ਮੈਂ ਪਾਲਦਾ ਰਿਹਾ ਇਹਨੂੰ, ਰਾਜਦੀਪ ਨੂੰ।
ਲੈ, ਮੈਨੂੰ ਕੀ ਪਾਲਿਆ ਹੁਣ ਤੱਕ? ਪਾਲਿਆ ਤਾਂ ਮੈਂ ਉਹਨੂੰ, ਉਹਨਾਂ ਨੇ ਮੈਨੂੰ ਕੀ ਪਾਲਿਆ?
ਭੈਣ ਜੀ, ਜਿਹੜੇ ਹਿਸਾਬ ਨਾਲ ਤੁਹਾਡੇ ਖਰਚੇ ਨੇ, ਤੁਹਾਡਾ ਤਾਂ ਮੈਂ ਕਹਿੰਦਾ ਤਾਂ ਮਜ਼ਾ ਵੀ ਨਹੀਂ ਪਤਾ ਹੈਗਾ। ਆ ਦੇਖੋ, ਪਿੱਛੇ ਵੀ ਆ ਤੱਕ ਵਾਲੇ ਖੜੇ ਸੀ ਉੱਥੇ।
ਹਾਂਜੀ ਹਾਂਜੀ।
ਡਿਫੈਂਡਰ ਲਈ ਖੜੇ ਸੀ, ਰੇਂਜ ਰੋਵਰ।
ਹਾਂਜੀ, ਤੇ ਹਾਂ, ਉਹ ਆਪਣੀ ਇੰਟਰਵਿਊ ਵਾਸਤੇ ਹੀ ਆਏ ਸੀਗੇ।
ਅੱਛਾ।
ਹਾਂ।
ਉਹ ਕਹਿੰਦੇ ਜਵਾਬ ਦਿੱਤਾ ਸਾਨੂੰ, ਇਹ ਕੀ ਗੱਲ ਹੈ?
ਹਾਂਜੀ, ਬਸ ਜਿਹੜਾ ਕੋਈ ਨਿਮਰਤਾ ਜੀ ਨਾਲ ਆਂਦਾ, ਆਪਾਂ ਉਹਨਾਂ ਨੂੰ ਬੁਲਾ ਲੈਂਦੇ, ਆ ਜਾਂਦੇ ਨੇਗੇ। ਤੇ ਬਸ ਐਵੇਂ ਨਹੀਂ ਫਿਰ ਐਰੇ ਗੈਰੇ ਨੂੰ ਆਪਾਂ ਖੜਨ ਨਹੀਂ ਦਿੰਦੇ ਹੈਗੇ।
ਹਾਂ, ਉਹ ਮੈਨੂੰ ਦੇਖ ਰਹੇ ਵੀ ਇਹ ਮੁੰਡਾ ਜਮਾ ਸਿੱਧਾ ਚੱਲੀ ਜਾਂਦਾ ਹੈ, ਨਾਲੇ ਆਇਆ ਸਾਈਕਲ ਤੇ ਹੈ, ਵੀ ਅਸੀਂ ਆਏ ਵੀ ਰੇਂਜ ਰੋਵਰ ਤੇ ਆ, ਡਿਫੈਂਡਰ ਤੇ, ਨਾਲੇ ਆਏ ਬੰਬੇ ਤੋਂ ਆ। ਇਹ
ਆਪਾਂ ਨੂੰ ਐਟੀਟਿਊਡ ਵਾਲੇ ਬੰਦੇ ਵਧੀਆ ਨਹੀਂ ਲੱਗਦੇ ਹੈਗੇ।
ਐਟੀਟਿਊਡ ਵਾਲੇ ਬੰਦੇ ਪਸੰਦ ਨਹੀਂ ਮੈਡਮ ਜੀ ਨੂੰ। ਤੇ ਮੈਡਮ ਜੀ, ਇੱਕ ਗੱਲ ਹੋਰ, ਜੇ ਬਾਬਾ ਆਪਦਾ ਭਵਿੱਖ ਦੇ ਮਤਲਬ ਲੋਕਾਂ ਦਾ ਭਵਿੱਖ ਦੇਖ ਸਕਦਾ ਹੈ, ਉਹ ਆਪਦਾ ਕਿਉਂ ਨਹੀਂ ਦੇਖ ਸਕਦਾ?
ਹਾਂਜੀ, ਇਹੀ ਤਾਂ ਮੈਂ ਕਹਿਣਾ ਚਾਹੁੰਦੀ ਹੈਗੀ ਵੀ ਜਦੋਂ ਉਹਨਾਂ ਨੂੰ ਪਤਾ ਵੀ ਮੇਰੀ ਆਈਡੀ ਹੈਂਗ ਕੀਤੀ ਹੈ ਕਿਸੇ ਨੇ, ਤੇ ਉਹ ਫਿਰ ਖੁਦ ਦੀ ਵੀ ਤਾਂ ਦੇਖ ਸਕਦੇ ਆ ਨਾ। ਮੇਰੇ ਤੇ ਕਿਉਂ ਇਲਜ਼ਾਮ ਲਾ ਰਹੇ ਹੈਗੇ? ਨਹੀਂ, ਮੈਨੂੰ ਲੋੜ ਵੀ ਕੀ ਹੈ ਨਾ।
ਨਹੀਂ, ਦੇਖ ਹੀ ਰਹੇ ਜੀ, ਤੁਹਾਡੇ ਖਰਚੇ ਬਹੁਤ ਨੇ। ਮੈਡਮ ਜੀ, ਆ ਜਿਹੜੀ ਮਤਲਬ ਜਿਵੇਂ ਆ ਘੜੀ ਹੋ ਗਈ, ਇਹ ਘੜੀ ਤਾਂ ਕਿਹੜੀ ਕੰਪਨੀ ਦੀ ਹੈ?
ਹਾਂਜੀ ਬਈ, ਆ ਜਿਹੜੀ ਤੁਸੀਂ ਘੜੀ ਦੇਖ ਰਹੇ ਹੋਗੇ ਨਾ।
ਹਾਂਜੀ ਬਈ।
ਕਿੰਨੇ ਕੁ ਦੀ ਲੱਗਦੀ ਹੈ ਤੁਹਾਨੂੰ?
ਬਈ ਹੁਣ ਆਪਾਂ ਦਾ ਕੀ ਐਸਟੀਮੇਟ, ਤੁਸੀਂ ਦੱਸ ਦਿਓ।
ਇਹ ਹੈਗੀ ਹੈ ਜੀ 35-40 ਲੱਖ ਦੀ।
35-40 ਲੱਖ ਦੀ?
ਹਾਂਜੀ। ਆ ਮੇਰਾ ਸੂਟ ਦੇਖ ਰਹੇ ਹੋਗੇ?
ਹਾਂਜੀ।
ਇਹ ਦੇਖੋ, ਆ ਦੇਖੋ, ਇਹ ਨਾ ਸਾਰਾ ਸੋਨੇ ਦੀਆਂ ਲੜੀਆਂ ਲੱਗੀਆਂ ਹੋਈਆਂ ਨੇ ਨਾ, ਤੇ ਆ ਦੇਖੋ।
ਸੋਨੇ ਦੀਆਂ ਲੜੀਆਂ ਲੱਗੀਆਂ ਹੋਈਆਂ ਨੇ?
ਹਾਂਜੀ ਹਾਂਜੀ, ਇਹ ਮੇਰਾ ਕਈ ਕਰੋੜ ਚ ਤਿਆਰ ਹੋਇਆ ਹੋਇਆ ਸੂਟ ਹੈ।
ਅੱਛਾ।
ਹਾਂਜੀ।
ਫਿਰ ਐਂ ਤਾਂ ਜੀ ਫਿਰ ਤੁਸੀਂ ਬਹੁਤ ਛੇਤੀ ਬਰਬਾਦ ਹੋ ਜਾਓਗੇ। ਇਹ ਤਾਂ 1200 ਕਿੱਲੇ ਵਾਲਾ ਕੀ ਭਾਵੇਂ ਹਜ਼ਾਰੋਂ ਕਿੱਲੇ ਵਾਲਾ ਹੋਵੇ, ਉਹ ਕਿਵੇਂ ਅਫੋਰਡ ਕਿਵੇਂ ਕਰਦੇ ਹੋ?
ਲੈ, ਆਪਾਂ ਨੂੰ ਕੋਈ ਖਰਚਾ ਪੈਂਦਾ ਹੀ ਨਹੀਂ ਹੈਗਾ।
ਕਿਵੇਂ ਜੀ?
ਖਰਚਾ ਸਾਰੀ ਸਰਕਾਰ ਦਾ।
ਅੱਛਾ।
ਹਾਂਜੀ।
ਮਤਲਬ ਜਿਵੇਂ ਹੁਣ ਪੰਜਾਬ ਗਵਰਨਮੈਂਟ ਚ ਉਰੇ ਸਰਕਾਰ ਹੈ ਭਗਵੰਤ ਮਾਨ ਦੀ, ਚਾਚਾ ਹੈ ਤੁਹਾਡੇ ਭੂਆ ਦੇ ਮੁੰਡੇ ਦੀ, ਫਿਰ ਉਹ ਖਰਚਾ ਕਿੱਥੇ ਪੈਂਦਾ ਹੈ?
ਉਹ ਸਾਰੀ ਆਪਣਾ ਇੱਧਰ ਹੀ ਪੈਂਦਾ ਗਾ ਬਸ ਪੰਜਾਬ
ਅੱਛਾ, ਪੰਜਾਬ ਤੇ ਖਰਚਾ ਪੈਂਦਾ ਹੈ। ਪੰਜਾਬ ਦੇ ਸਿਰ ਤੇ ਸੂਟ ਪਾਏ ਜਾ ਰਹੇ ਨੇ ਪੰਜਾਬੀਓ।
ਹਾਂਜੀ।
ਤੇ ਆਹ ਸੈਂਡਲ ਹੈ?
ਸੈਂਡਲ ਜੀ ਇਹ ਮੇਰੇ ਦੁਬਈ ਚੋਂ ਆਏ ਹੋਏ ਆ।
ਅੱਛਾ, ਦੁਬਈ ਤੋਂ ਆਏ ਹੋਏ ਨੇ।
ਹਾਂਜੀ।
ਇਹ ਕਿੰਨੇ ਕੁ ਦੇ ਪੈ ਗਏ?
ਇਹ ਤਾਂ ਜੀ ਆਪਣੇ ਭਗਵੰਤ ਮਾਨ ਨੂੰ ਹੀ ਕਿਹਾ ਸੀਗਾ, ਉਹਨਾਂ ਨੇ ਮੰਗਵਾਤੇ।
ਅੱਛਾ।
ਭਰਾ ਨੂੰ ਕਿਹਾ ਸੀ ਮੇਰੇ ਨੂੰ।
ਅੱਛਾ, ਭਰਾ ਹੈ ਤੁਹਾਡਾ ਭਗਵੰਤ ਮਾਨ? ਹਾਂ, ਭਰਾ ਜੀ ਨੇ, ਭਰਾ ਹੋਵੇ ਤਾਂ ਇਹੋ ਜਿਹਾ, ਨਹੀਂ ਤਾਂ ਫਿਰ ਨਾ ਹੋਵੇ। ਇਹੀ ਗੱਲ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਬਹੁਤ ਵਧੀਆ।
ਐਸ਼ ਕਰਾ ਰੱਖਿਆ ਹੈ ਤੁਹਾਨੂੰ ਤਾਂ ਸਾਰੇ ਟੱਬਰ ਨੂੰ।
ਹਾਂਜੀ ਹਾਂਜੀ।
ਸਾਰੇ ਜਣੇ ਐਸ਼ 'ਚ ਹੀ ਰਹਿੰਦੇ ਹੋ, ਮਤਲਬ ਜਿਹੜੇ ਰਿਸ਼ਤੇਦਾਰ ਹੋ ਤੁਸੀਂ।
ਬਹੁਤ ਖੁਸ਼ ਹਾਂ ਜੀ।
ਪੰਜਾਬ ਨੂੰ ਭੁੱਲ ਗਏ ਹੈ।
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਦੇਖੋ ਉਹਨਾਂ ਨੂੰ, ਬਾਬਾ ਨੂੰ ਨਾ ਵੀ, ਪਰ ਵੀ ਸਾਨੂੰ ਕੁਛ ਨਾ ਕਹਿਣ ਹੁਣ, ਬਦਨਾਮ ਨਾ ਕਰਨ।
ਹਾਂ।
ਕਿਉਂਕਿ ਇੱਕ ਸਾਡੇ ਤੇ ਮਤਲਬ ਠੱਪੇ ਵਾਂਗੂ ਮਤਲਬ ਦਾਗ ਲੱਗਦਾ ਹੁੰਦਾ ਨਾ, ਉਹ ਲੱਗਦਾ ਗਾ।
ਵੀ ਨਹੀਂ, ਫਿਰ ਤੁਹਾਨੂੰ ਪਤਾ ਹੀ ਹੈ ਨਾ ਵੀ ਪਤਾ ਵੀ ਕਿਹੜੀ ਜੇਲ੍ਹ 'ਚ ਭੇਜਾਂਗੇ, ਪਤਾ ਹੀ ਲੱਗਣਾ।
ਹਾਂ, ਨਹੀਂ, ਹਾਂਜੀ, ਹਾਂਜੀ, ਹਾਂਜੀ।
ਇਹ ਤਾਂ ਫਿਰ ਤੁਹਾਡੀ ਪਾਵਰ ਹੈਗੀ, ਉਹ ਇਹ ਤਾਂ ਕਹਿਣ ਦੀ ਲੋੜ ਹੀ ਨਹੀਂ ਹੈਗੀ ਆਪਾਂ ਨੂੰ।
ਲੋੜ ਹੀ ਨਹੀਂ ਹੈਗੀ, ਹਾਂਜੀ।
ਹਾਂ, ਵੀ ਪਤਾ ਹੀ ਨਹੀਂ ਲੱਗਣਾ ਨਾ ਮੁਸਕ ਨਿਕਲੇ।
ਹਾਂਜੀ, ਜਮਾ ਵੀ ਨਹੀਂ।
<laughs>
ਪਤਾ ਵੀ ਨਹੀਂ ਲੱਗਣਾ ਹੈਗਾ ਕਿੱਥੋਂ ਆਇਆ ਤੇ ਕਿੱਧਰ ਨੂੰ ਲੰਘ ਗਿਆ।
ਕਿੱਧਰ ਲੰਘ ਗਿਆ ਹੈ। ਤੁਸੀਂ ਦੇਖ ਸਕਦੇ ਹੋ ਹੈ, ਇਹ ਇੱਕ ਫਨੀ ਇੰਟਰਵਿਊ ਹੈ। ਮੈਂ ਕਹਿੰਦਾ ਇਹਨੂੰ ਦੇਖ ਕੇ ਬਸ ਇੰਜੋਏ ਕਰੋ ਕੱਲਾ, ਇਹਨੂੰ ਕੋਈ ਦਿਲ ਤੇ ਨਾ ਲਾਓ। ਇਹ ਸਾਡੇ ਹਾਸੇ ਠੇਠੇ ਨੇ ਤੇ ਬਸ ਕੱਲਾ ਸਾਡਾ ਕੰਮ ਹੈ ਲੋਕਾਂ ਨੂੰ ਡਿਪਰੈਸ਼ਨ ਦੇ ਵਿੱਚੋਂ ਕੱਢਣਾ। ਨਾ ਅਸੀਂ ਕਿਸੇ ਨੂੰ ਵੱਧ ਕਹੀਏ ਨਾ ਘੱਟ ਕਹੀਏ, ਬਸ ਇਹ ਬਸ ਇੱਕ ਇੰਜੋਏ ਕਰੋ ਇਹਨੂੰ, ਵੀਡੀਓ ਨੂੰ ਇੱਥੇ ਹੀ ਦੇਖ ਕੇ ਇੱਥੇ ਹੀ ਛੱਡ ਦਿਓ ਤੇ ਕੋਈ ਵੀ ਇਹਨੂੰ ਦਿਲ ਤੇ ਨਾ ਲਾਵੇ। ਧੰਨਵਾਦ ਤੁਹਾਡਾ ਆਪਣਾ ਰਾਹੁਲ ਮੌੜ ਬੱਲਰਾ ਤੇ Jugnu Gamiwala ਚੈਨਲ ਨੂੰ ਕਰੋ ਇੰਜੋਏ, ਕਰੋ ਸਬਸਕ੍ਰਾਈਬਰ। ਧੰਨਵਾਦ।